ਲਾਇਨ ਕਲੱਬ ਪਠਾਨਕੋਟ ਵੱਲੋਂ ਇੱਕ ਪ੍ਰੋਜੈਕਟ ਲਾਇਨ ਮੈਡੀਕ ਆਪਣਾ ਤਰਸੇਮ ਮੈਡੀਕਲ ਕੇਅਰ ਹਸਪੀਟਲ ਦੇ ਵਿੱਚ ਕੀਤਾ ਗਿਆ, ਜਿਹਦੇ ਵਿੱਚ ਚਾਰ ਵਾਕਰ, ਤਿੰਨ ਹੀਅਰਿੰਗ ਮਸ਼ੀਨਾਂ ਔਰ ਸਟਿੱਕਾਂ ਪਲੱਸ ਘੋੜੀਆਂ ਜ਼ਰੂਰਤਮੰਦ ਜਿਹੜੇ ਹੈਂਡੀਕੈਪਡ ਹੈਗੇ ਨੇ, ਉਹਨਾਂ ਨੂੰ ਦਿੱਤੀਆਂ ਗਈਆਂ। ਅੱਜ ਦੇ ਸਾਡੇ ਪ੍ਰੋਜੈਕਟ ਚੇਅਰਮੈਨ ਡਾਕਟਰ ਤਰਸੇਮ ਸਿੰਘ ਜੀ ਨੇ ਔਰ ਆਏ ਹੋਏ ਸਾਡੇ ਪੀਡੀਜੀ ਲਾਇਨ ਸਤੀਸ਼ ਮਹਿੰਦਰੂ ਜੀ, ਲਾਇਨ ਸੀ ਐਸ ਲਾਇਲਪੁਰੀ ਜੀ, ਸੈਕਟਰੀ ਲਾਇਨ ਸੰਦੀਪ ਕੋਹਲੀ ਜੀ, ਪੀਆਰਓ ਰਣਜੀਤ ਗੱਡ ਜੀ, ਅਬਰੋਲ ਸਾਹਿਬ, ਰਮੇਸ਼ ਚੌਧਰੀ ਜੀ, ਪ੍ਰਵੀਨ ਅਗਰਵਾਲ ਜੀ, ਡਾਕਟਰ ਐਮ ਐਲ ਅਤਰੀ ਜੀ, ਸੁਰਿੰਦਰ ਮਹਾਜਨ ਜੀ, ਸਾਡੇ ਬਿੱਲੇ ਭਾਜੀ, ਲਾਇਨ ਬਲਵਿੰਦਰ ਬਲਵਿੰਦਰ ਸਿੰਘ ਜੀ, ਲਾਇਨ ਟੀ ਐਸ ਕਰਨਲ ਓਬਰਾਏ ਸਾਹਿਬ। ਇੱਥੇ ਸਾਰੇ ਲਾਇਨ ਲੀਡਰਸ ਆਉਣ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਹਰ ਪ੍ਰੋਜੈਕਟ ਦੇ ਵਿੱਚ ਆ ਕੇ ਲਾਇਨਿਜ਼ਮ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਦੇ ਨੇ ਔਰ ਮਾਨਵਤਾ ਦੀ ਸੇਵਾ ਲਈ ਹਮੇਸ਼ਾ ਹੀ ਅੱਗੇ ਰਹਿੰਦੇ ਨੇ।
ਲਾਇਨਜ਼ ਕਲੱਬ ਪਠਾਨਕੋਟ ਦੇ ਪ੍ਰਧਾਨ ਲਾਇਨ ਰੋਮੀ ਵਡੈਰਾ ਜੀ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ ਅੱਜ ਡਾਕਟਰ ਤਰਸੇਮ ਮੈਡੀਕਲ ਹਸਪੀਟਲ ਦੇ ਵਿੱਚ ਇੱਕ ਬਹੁਤ ਹੀ ਵਧੀਆ ਪ੍ਰੋਜੈਕਟ ਕੀਤਾ ਗਿਆ ਹੈ, ਨਰ ਸੇਵਾ ਨਾਰਾਇਣ ਸੇਵਾ, ਜਿਹਦੇ ਵਿੱਚ ਇੱਕ ਫਿਜ਼ੀਕਲੀ ਹੈਂਡੀਕੈਪ ਲੜਕੀ ਨੂੰ ਵਾਕਿੰਗ ਸਟੈਂਡ ਔਰ ਦੋ ਆਦਮੀਆਂ ਨੂੰ ਹੀਅਰਿੰਗ ਏਡ ਦਿੱਤੀ ਗਈ ਹੈ, ਜਿਹੜਾ ਕਿ ਬੜਾ ਹੀ ਅੱਛਾ ਮਾਨਵਤਾ ਦੀ ਮਿਸਾਲ ਵਾਸਤੇ ਪ੍ਰੋਜੈਕਟ ਕੀਤਾ ਗਿਆ ਹੈ। ਅੱਜ ਡਾਕਟਰ ਤਰਸੇਮ ਸਿੰਘ ਜੀ ਸਾਡੇ ਲਾਇਨ ਜਿਹੜੇ ਹੈਗੇ ਨੇ, ਉਹਨਾਂ ਦਾ ਅੱਜ ਜਨਮ ਦਿਨ ਹੈ। ਲਾਇਨਜ਼ ਕਲੱਬ ਪਠਾਨਕੋਟ ਦੇ ਸਾਰੇ ਮੈਂਬਰ ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਆ ਤੇ ਨਾਲ ਇਹੀ ਆਸ਼ਵਾਸਨ ਦਿੰਦੇ ਆ ਵੀ ਉਹਨਾਂ ਦੀ ਲੰਬੀ ਸਿਹਤ ਹੋਏ, ਫਿਜ਼ੀਕਲੀ, ਮੈਂਟਲੀ, ਸਪਿਰਚੁਅਲੀ ਉਹ ਹੈਲਦੀ ਰਹਿਣ ਤੇ ਇਸੇ ਤਰ੍ਹਾਂ ਹੀ ਸਮਾਜ ਦਾ ਕੰਮ ਕਰਦੇ ਰਹਿਣ। ਔਰ ਇਸ ਸਮਾਜ ਦੇ ਕੰਮ ਜਿਹੜਾ ਕਰੇਗਾ ਉਹ ਇਨਸਾਨ ਹੈ ਔਰ ਇਨਸਾਨੀਅਤ ਦੇ ਨਾਤੇ ਅਸੀਂ ਜਿਹੜਾ ਆਪਣਾ ਆਪਣਾ ਜਿਹੜਾ ਕੰਮ ਕਰਦੇ ਹਾਂ, ਇਨਸਾਨ ਹੈਗੇ ਆ, ਲੇਕਿਨ ਦੂਸਰਿਆਂ ਵਾਸਤੇ ਜਿਹੜਾ ਕੰਮ ਕਰਦੇ ਆ ਉਹ ਭਗਵਾਨ ਦਾ ਦਰਜਾ ਹੁੰਦਾ ਹੈ। ਬਹੁਤ ਬਹੁਤ ਧੰਨਵਾਦ ਸਾਰੇ ਲਾਇਨਜ਼ ਮੈਂਬਰ ਜਿਹੜੇ ਆਏ ਨੇ, ਇਹਨਾਂ ਦਾ ਬਹੁਤ ਬਹੁਤ ਟਾਈਮ ਜਿਹੜਾ ਇਹਨਾਂ ਨੇ ਕੱਢਿਆ ਹੈਗਾ। ਔਰ ਇੱਕ ਵਾਰੀ ਫੇਰ ਸਾਰੇ ਅਸੀਂ ਡਾਕਟਰ ਤਰਸੇਮ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਹੈਪੀ ਬਰਥਡੇ ਬੋਲਦੇ ਹਾਂ। ਜੈ ਹਿੰਦ, ਜੈ ਲਾਇਨਜ਼।
ਅੱਜ ਲਾਇਨਸ ਕਲੱਬ ਪਠਾਨਕੋਟ ਦੇ ਪ੍ਰਧਾਨ ਰੋਮੀ ਵਡੈਰਾ ਜੀ ਦੀ ਪ੍ਰਧਾਨਗੀ ਦੇ ਹੇਠ ਅੱਜ ਡਾਕਟਰ ਤਰਸੇਮ ਸਿੰਘ ਦਾ ਜਨਮ ਦਿਨ ਉਹਨਾਂ ਦੇ ਤਰਸੇਮ ਹੈਲਥ ਕੇਅਰ ਸੈਂਟਰ ਦੇ ਵਿੱਚ ਮਨਾਇਆ ਗਿਆ ਔਰ ਉਸ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਇੱਕ ਬੜਾ ਵੱਡਾ ਪ੍ਰੋਜੈਕਟ ਜਿਹੜਾ ਉਹ ਲਾਇਨਸ ਕਲੱਬ ਵੱਲੋਂ ਕੀਤਾ ਗਿਆ। ਡਾਕਟਰ ਸਾਹਿਬ ਨੇ ਇੱਕ ਪੇਸ਼ੈਂਟ, ਜਿਹੜੀ ਬੇਟੀ, ਉਹਦੀਆਂ ਥੋੜ੍ਹੀ ਦੋਵੇਂ ਲੱਤਾਂ ਖਰਾਬ ਨੇ, ਉਹਨੂੰ ਉਹਦੀ ਮਾਲੀ ਸਹਾਇਤਾ ਵੀ ਕੀਤੀ ਹੈ ਔਰ ਉਹਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਵੀ ਦਿੱਤੀ ਗਈ ਹੈ। ਉਹਦੇ ਨਾਲ ਨਾਲ ਦੋ ਲੋਕ ਹੋਰ ਵੀ ਨੇ ਜਿਨ੍ਹਾਂ ਨੂੰ ਵੀ ਆਲਰੇਡੀ ਉਹਨਾਂ ਦੀ ਲੱਤ 'ਚ ਰੌਡ ਪਈ ਹੈ, ਲੇਕਿਨ ਲੱਤ ਉਹਨਾਂ ਦੀ ਠੀਕ ਨਹੀਂ ਹੋਈ, ਲੇਕਿਨ ਉਹ ਵੀ ਵਾਸਤੇ ਵੀ ਜੋ ਵੀ ਉਹਦੀ ਉਹਦੀ ਮਾਲੀ ਹਾਲਤ ਹੈ, ਉਹਨੂੰ ਪੂਰੀ ਤਰ੍ਹਾਂ ਡਾਕਟਰ ਤਰਸੇਮ ਜੀ ਨੇ ਆਪਣੀ ਤਰਫ ਤੋਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ ਡਾਕਟਰ ਸਾਹਿਬ ਨੇ ਆਪਣਾ ਜਨਮ ਦਿਨ ਜਿਹੜਾ ਉਹ ਇੱਕ ਪ੍ਰੋਜੈਕਟ ਕਰਕੇ ਮਨਾਇਆ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ। ਮੈਂ ਬਹੁਤ ਬਹੁਤ ਆਭਾਰੀ ਹਾਂ ਆਪਣੇ ਪ੍ਰਧਾਨ ਰੋਮੀ ਵਡੇਰਾ ਜੀ ਦਾ ਔਰ ਡਾਕਟਰ ਤਰਸੇਮ ਸਿੰਘ ਜੀ ਦਾ, ਜਿਹੜੇ ਹਰ ਵੇਲੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਆ ਮਾਨਵਤਾ ਦੀ ਸੇਵਾ ਦੇ ਕੰਮ ਕਰਦੇ ਰਹਿੰਦੇ ਆ। ਬਹੁਤ ਬਹੁਤ ਡਾਕਟਰ ਸਾਹਿਬ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਇਸੇ ਤਰ੍ਹਾਂ ਹੀ ਮਾਨਵਤਾ ਦੀ ਸੇਵਾ ਇਹ ਕਰਦੇ ਰਹਿਣ। ਹੀਅਰਿੰਗ ਏਡ ਵੀ ਅੱਜ ਇਹ ਦੋ ਲੋਕਾਂ ਨੂੰ ਹੋਰ ਦਿੱਤੀ ਹੈ, ਤੋ ਅੱਗੇ ਵੀ ਦਿੰਦੇ ਆ, ਹੁਣ ਵੀ ਦੇ ਰਹੇ ਆ। ਤੋ ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਸੇ ਤਰ੍ਹਾਂ ਹੀ ਮਾਨਵਤਾ ਦੀ ਸੇਵਾ ਹੀ ਰਲ ਮਿਲ ਕੇ ਕਰਦੇ ਰਹੀਏ, ਲਾਇੰਸ ਕਲੱਬ ਨੂੰ ਅੱਗੇ ਵਧਾਉਂਦੇ ਰਹੀਏ। ਧੰਨਵਾਦ।